ਸਾਨੂੰ ਇੰਡੀਅਨ ਕਨਸਟੀਟਿਊਸ਼ਨ ਰਾਈਟ ਦਿੰਦਾ, ਆਰਟੀਕਲ 14, 19, 21 ਕਹਿੰਦੀ ਹੈ ਕਿ ਤੁਸੀਂ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ, ਸੜਕ ਜਾਮ ਕਰ ਸਕਦੇ ਹੋ ਤੇ ਉਹਦੇ ਤੇ ਚੜ੍ਹ ਸਕਦੇ ਹੋ, ਬਸ਼ਰਤ ਇਹ ਹੈ ਕਿ ਤੁਹਾਡੇ ਕੋਲ ਗਨ ਹੋ ਕੇ ਰੋੜਾ ਨਹੀਂ ਮਾਰਨਾ ਚਾਹੀਦਾ। ਕਾਨੂੰਨ ਨਾ ਉਹਦੇ ਕੋਲ ਰੋੜਾ ਸੀ, ਨਾ ਉਹਨੂੰ ਫੜ ਲੈਂਦਾ ਵੀ ਆ ਬੈਠ ਗੱਲ ਕਰ। ਫਿਰ ਮੂੰਹ ਬੰਨ੍ਹ ਲਿਆ, ਕਿਸੇ ਨਾ ਅਣਦੱਸੀ ਕਮਰੇ 'ਚ ਲੈ ਗਏ, ਕਮਰੇ 'ਚ ਲੈ ਕੇ ਪੁੱਠਾ ਲਟਕਾਤਾ, ਲੱਤਾਂ ਪਾੜਤੀਆਂ, ਚੱਡੇ ਪਾੜਤੇ ਤੇ ਫਿਰ ਭਾਈ ਉਹਨੂੰ ਗੰਦਾ ਪਾਣੀ ਪਿਆਉਂਦੇ ਰਹੇ। ਲੈਟਰਨ ਵਾਲਾ ਜੋ ਦੱਸਿਆ, ਉਹ ਜਿਹੜਾ ਗੋਰਾ ਸਿੰਘ ਹੈ, ਉਹਦੇ ਤੇ ਜ਼ਬਰ ਤਾਂ ਹੋਇਆ ਕਿ ਉਹ ਅਣਖੀ ਸਿੱਖ ਸੀ, ਗੈਰਤਮੰਦ ਸੀ, ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਸੀ। ਤੇ ਪਿਆਉਂਦੇ ਰਹੇ, ਇਹ ਕੀ ਰੂਲ ਹੈ? ਇਹ ਤਾਂ ਵੈਸੇ ਹੀ ਬੰਦੇ ਨੂੰ ਕਹਿਣਾ ਚਾਹੀਦਾ ਵੀ ਰੱਬ ਅੱਗੇ ਦੇਣਾ, ਮਰਨਾ ਤਾਂ ਆਪਾਂ ਸਾਰਿਆਂ ਨੇ ਹੈ। ਜਿਨ੍ਹਾਂ ਨੇ ਜ਼ਬਰ ਕੀਤਾ ਉਹਨਾਂ ਨੇ ਕਿਹੜਾ ਜਿਉਣਾ ਨਹੀਂ, ਉਹਨਾਂ ਨੇ ਵੀ ਇੱਕ ਦਿਨ ਚਲੇ ਜਾਣਾ, ਆਪਾਂ ਸਾਰਿਆਂ ਨੇ ਚਲੇ ਜਾਣਾ। ਫਿਰ ਇਹ ਕਿਉਂ ਕੀਤਾ? ਤੇ ਫਿਰ ਐਡਾ ਵੱਡਾ ਜ਼ਬਰ ਹੋਇਆ ਤੇ ਐਸਡੀਐਮ ਸਾਹਿਬ ਕਹਿੰਦਾ ਮੈਂ ਜ਼ਮਾਨਤ ਹੀ ਨਹੀਂ ਦੇਣੀ, ਮੈਂ ਪੁੱਛਣਾ ਐਮਐਲਏ ਤੋਂ। ਫਿਰ ਜਦੋਂ ਉਹਨੂੰ ਜੇਲ੍ਹ ਭੇਜਿਆ, ਕੋਈ ਡਾਕਟਰੀ ਨਹੀਂ ਕਰਾਈ, ਕੋਈ ਮੈਡੀਕਲ ਨਹੀਂ ਕਰਾਇਆ, ਫਿਰ ਕੋਈ ਸਹੂਲਤ ਨਹੀਂ ਦਿੱਤੀ।
751 ਦੀ ਹੁੰਦੀ ਹੈ ਜ਼ਮਾਨਤ, ਕਹਿੰਦੇ ਉਹ ਤਾਂ ਐਸਡੀਐਮ ਜ਼ਮਾਨਤ ਉਦੋਂ ਹੀ ਲੈ ਲੈਂਦਾ ਫੌਰੀ, ਤੇ ਉਹ ਤਾਂ ਜੇਲ੍ਹ ਭੇਜਦਾ ਹੀ ਨਹੀਂਗਾ।
ਹਾਂ ਜੀ, ਲੈ ਸਕਦਾ, ਪਰ ਇਹ ਸਿਆਸੀ ਗੱਲ ਹੈ। ਐਸਡੀਐਮ ਕਿਹਦੇ ਥੱਲੇ ਚੱਲਦਾ? ਸਰਕਾਰ ਦੇ। ਫਿਰ ਐਸਡੀਐਮ ਕਹਿੰਦਾ ਮੇਰੀ ਬਦਲੀ ਨਾ ਹੋ ਜਾਏ ਕਿਤੇ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਪਿਛਲੇ ਦਿਨਾਂ ਦੇ ਵਿੱਚ ਗੋਰਾ ਮੱਤਾ ਮਜ਼ਦੂਰ ਆਗੂ ਜਿਹਤੇ ਅਣਮਨੁੱਖੀ ਤਸ਼ੱਦਦ ਹੋਇਆ ਹੈ, ਉਹਨਾਂ ਵੱਲੋਂ ਆਖਿਆ ਜਾਂਦਾ ਹੈ, ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਨੇ, ਜਿਹੜੇ ਅੱਜ ਇਸ ਧਰਨੇ ਦੇ ਵਿੱਚ, ਇਸ ਬੈਠਕ ਦੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿਵੇਂ ਹੋ ਜੀ? ਸਿਹਤ ਠੀਕ ਹੈ ਜੀ?
ਹਾਂ, ਚੜ੍ਹਦੀ ਕਲਾ ਜੀ, ਮਹਾਰਾਜ ਤੁਹਾਡੀ ਵੀ ਸਿਹਤ ਚੜ੍ਹਦੀ ਕਲਾ 'ਚ ਰੱਖੇ।
ਜੀ, ਤਾਂ ਸਭ ਤੋਂ ਪਹਿਲਾ ਸਵਾਲ, ਗੋਰੇ ਤੇ ਹੋਏ ਨੂੰ ਕਿਵੇਂ ਦੇਖਦੇ ਹੋ?
ਇਹ ਕੋਈ ਨਵੀਂ ਗੱਲ ਨਹੀਂ ਹੈ। ਜੇ ਦਰਬਾਰ ਸਾਹਿਬ ਢਾਹ ਸਕਦੇ ਆ ਗਾਲਾਂ 'ਚ ਟਾਇਰ ਪਾ ਸਕਦੇ ਆ, ਗੁਰੂ ਦੀ ਬੇਅਦਬੀ ਕਰ ਸਕਦੇ ਆ, ਜਥੇਦਾਰ ਕੌਂਕੇ ਨੂੰ ਸ਼ਹੀਦ ਕਰ ਸਕਦੇ ਆ, ਸਾਨੂੰ ਪੁੱਠਾ ਲਟਕਾ ਸਕਦੇ ਆ, ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਬੰਦ ਰੱਖ ਸਕਦੇ ਆ, ਤੇ 2500 ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਨੂੰ ਅੱਗ ਲਾ ਸਕਦੇ ਆ, ਤੇ ਫਿਰ ਤਿੰਨ ਸਿੰਘਾਂ ਨੂੰ ਰੇਟ ਕੇ ਗੁਰੂ ਕੇ ਬੇਟਿਆਂ ਨੂੰ ਯੂਪੀ ਤੇ ਪੰਜਾਬ ਸਰਕਾਰ ਯੂਪੀ 'ਚ ਝੂਠਾ ਮੁਕਾਬਲਾ ਬਣਾ ਕੇ ਮਾਰ ਸਕਦੇ ਆ।
ਜੀ,
ਇਹ ਜ਼ਬਰ ਤਾਂ ਕਰਦੇ ਰਹਿਣਗੇ। ਇਹ ਜਦੋਂ ਬੰਦਾ ਗੁਲਾਮ ਹੁੰਦਾ ਨਾ, ਗੁਲਾਮ ਬੰਦਿਆਂ ਦੀ ਦਸ਼ਾ ਇਹੀ ਹੁੰਦੀ ਹੈ। ਜਦੋਂ ਕੌਮਾਂ ਆਪਣੇ ਲੀਡਰਾਂ ਦੀ ਨਲਾਇਕੀ ਦੇ ਕਾਰਨ ਗੁਲਾਮ ਹੋ ਜਾਣ, ਪਰ ਫਿਰ ਵੀ ਉਹ ਧਰਨੇ ਮੁਜ਼ਾਹਰੇ ਲਾਉਣ ਤਾਂ ਉਹ ਇੱਕ ਦਿਨ ਆਜ਼ਾਦ ਹੋ ਜਾਇਆ ਕਰਦੀਆਂ।
ਜੀ,
ਇਹ ਗੁਲਾਮੀ ਦੀ ਨਿਸ਼ਾਨੀ ਹੈ। ਜੇ ਅਸੀਂ ਗੁਲਾਮ ਨਾ ਨਾ ਹੁੰਦੇ, ਦਰਬਾਰ ਸਾਹਿਬ ਨਹੀਂ ਢਹਿਣਾ ਸੀ, ਗੁਰੂ ਦੀ ਬੇਅਦਬੀ ਨਹੀਂ ਸੀ ਹੋਣੀ, ਤੇ ਫਿਰ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਨਹੀਂ ਸੀ ਹੋਣੀਆਂ, 750 ਕਿਸਾਨਾਂ ਦੀਆਂ ਜਾਨਾਂ ਨਹੀਂ ਸੀ ਜਾਣੀਆਂ।
ਜੀ,
ਡੱਲੇਵਾਲ ਤਰ੍ਹਾਂ ਨੌਜਵਾਨ ਭੁੱਖ ਹੜਤਾਲ ਨਹੀਂ ਸੀ ਬੈਠਣੇ। ਸਾਡੇ ਕੌਮ ਦਾ ਜਥੇਦਾਰ 10 ਲੱਖ ਲੋਕਾਂ ਨੇ ਚੁਣਿਆ। ਇੱਕ ਐਮਐਲਏ 10,000 ਵੋਟ ਤੇ ਜਿੱਤ ਜੇ ਨਾ, ਅਗਲੇ ਦਿਨ ਬਾਹਰ ਆ ਜਾਂਦਾ। ਤੇ ਫਿਰ 10 ਲੱਖ ਲੋਕਾਂ ਨੇ ਚੁਣਿਆ ਕਿ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸੁਖਬੀਰ ਬਾਦਲ ਤੇ ਉਹਨਾਂ ਨੇ ਮਾਫੀ ਕਿਉਂ ਦੇ ਗਿਆਨੀ ਗੁਰਬਚਨ ਦੇ? ਲੋਕਾਂ ਨੇ ਚੁਣਿਆ, ਉਹਦੇ ਲਈ ਜਥੇਦਾਰ ਚੁਣਿਆ ਤੇ ਉਹਨੂੰ ਰਿਹਾ ਇੰਡੀਅਨ ਸਟੇਟ ਕਰ ਨਹੀਂ ਰਹੀ। ਕਿਉਂ ਨਹੀਂ ਕਰ ਰਹੀ? ਉਹਨਾਂ ਨਾਲ ਮਿਲੀ ਹੋਈ ਹੈ। ਕਿਉਂਕਿ ਜਦੋਂ ਦਰਬਾਰ ਸਾਹਿਬ ਢਾਇਆ ਨਾ, ਸੋਵੀਅਤ ਰੂਸ, ਬਰਤਾਨੀਆ ਤੇ ਰਵਾਇਤੀ ਇਹ ਸਾਰੇ ਰਲ ਕੇ ਦਿੱਲੀ ਦੇ ਨਾਲ ਇਕੱਠੇ ਸੀ। ਹੁਣ ਇਹ ਕਹਿੰਦੇ ਆ ਕਿ ਸਾਡੇ ਤੇ ਕਾਰਵਾਈ ਕਿਉਂ ਕਰਦੇ ਹੋ? ਤੁਹਾਡੇ ਨਾਲ ਰਲ ਕੇ ਅਸੀਂ ਦਰਬਾਰ ਸਾਹਿਬ ਵੀ ਢਵਾ ਲਿਆ, ਗਲਾਂ 'ਚ ਟਾਇਰ ਵੀ ਪਵਾ ਲਏ, ਧੀਆਂ ਭੈਣਾਂ ਦੀਆਂ ਬੇਪਤੀਆਂ ਸਿੱਖ ਕੌਮ ਦੇ ਵਿਰੁੱਧ ਰਹੇ, ਅਸੀਂ ਦਿੱਲੀ ਵਾਲਿਆਂ ਨਾਲ ਰਹੇ, ਪੰਥ ਤੇ ਪੰਜਾਬ ਨਾਲ ਨਹੀਂ ਰਹੇ, ਨਾ ਰੰਗਰੇਟੇ ਗੁਰੂ ਕੇ ਬੇਟੇ ਉਹਨਾਂ ਦੇ ਨਾਲ ਨਹੀਂ ਰਹੇ। ਅਸੀਂ ਜਾਤ ਪਾਤਾਂ ਨੂੰ ਬਤਾਵਾ ਦਿੱਤਾ, ਅਸੀਂ ਫੁੱਟ ਪਾਈ, ਜਾਤਾਂ ਪਾਤਾਂ 'ਚ ਵੰਡਣ ਸਾਰਾ ਰੋਲ ਜੋ ਇੰਡੀਅਨ ਸਟੇਟ ਨੇ ਕੀਤਾ ਸੀ ਉਹ ਕੀਤਾ। ਤੇ ਹੁਣ ਸਾਨੂੰ ਕਿਉਂ ਫੜਦੇ ਹੋ? ਤਾਂ ਹੀ ਨਹੀਂ ਫੜਦੇ ਇਹਨਾਂ ਨੂੰ, ਕਿਉਂਕਿ ਉਹ ਰਿਵਾਰਡ ਦੇ ਰਹੇ ਆ। ਇਸੇ ਤਰੀਕੇ ਹੀ ਜਿਹੜਾ ਗੋਰਾ ਸਿੰਘ ਹੈ, ਉਹਦੇ ਤੇ ਜ਼ਬਰ ਤਾਂ ਹੋਇਆ ਕਿ ਉਹ ਅਣਖੀ ਸਿੱਖ ਸੀ, ਗੈਰਤਮੰਦ ਸੀ, ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਸੀ। ਇਹਨਾਂ ਨੇ ਗੋਰਾ ਸਿੰਘ ਨਹੀਂ, ਅੰਬੇਦਕਰ ਭੀਮ ਰਾਓ ਜੀ, ਉਹ 1947 ਤੋਂ ਲੈ ਕੇ 52 ਤੱਕ ਨੋਮੀਨੇਟਡ ਲਾਅ ਮਿਨਿਸਟਰ ਰਹੇ ਆ। ਇਹਨਾਂ ਨੇ ਗਾਂਧੀ ਹੋਰਾਂ ਨੇ ਰਲ ਕੇ, ਜਵਾਹਰ ਲਾਲ ਹੋਰਾਂ ਨੇ ਰਲ ਕੇ ਉਹਨੂੰ ਉਹਦੇ ਬਰਾਬਰ ਬੰਦਾ ਖੜਾ ਕਰਕੇ 25 ਲੱਖ ਦੇ ਕੇ ਉਹਨੂੰ ਹਰਾਤਾ ਸੀ, ਉਹਨੂੰ ਜਿੱਤਣ ਨਹੀਂ ਦਿੱਤਾ। ਉਹ ਜਿਹੜਾ ਕੰਸਟੀਟਿਊਸ਼ਨ ਬਣਾਇਆ ਸੀ 2023 ਤੱਕ 106 ਵਾਰੀ ਉਹਦੇ ਤਬਦੀਲੀ ਕਰਤੀ ਹੈ, ਉਹਦੀ ਗੱਲ ਨੂੰ ਰੱਦ ਕਰਤਾ, ਕੋਈ ਬੋਲਿਆ ਹੀ ਨਹੀਂ। ਇਸ ਕਰਕੇ ਇਹ ਤਾਂ ਕਰਕੇ ਜਿਹੜੀ ਉਹ ਸੋਚ ਨੂੰ ਉਭਾਰਦੇ ਆ, ਗੁਰੂ ਦੀ ਸੋਚ ਨੂੰ ਉਭਾਰਦੇ ਆ, ਉਹਨਾਂ ਨੂੰ ਜਾਂ ਤਾਂ ਐਲੀਮੀਨੇਟ ਕਰਾ ਦਿੰਦੇ ਆ, ਉਹਨਾਂ ਦਾ ਮੁਕਾਬਲੇ ਬਣਾਉਂਦੇ, ਸ਼ਹੀਦ ਕਰਾ ਦਿੰਦੇ ਆ, ਜਾਂ ਉਹਨਾਂ ਦੇ ਦਬਾਅ ਪਾ ਕੇ ਜ਼ਬਰ ਕਰਕੇ ਕੁੱਟ ਕੇ ਦਬਾ ਲੈਂਦੇ, ਕੋਈ ਬੋਲੇ ਹੀ ਨਾ। ਪਰ ਇਹ ਬੋਲਣ ਵਾਲਾ ਸਿੱਖ ਸੀਗਾ। ਮੈਂ ਹੁਣ ਫਰੀਦਕੋਟ Police ਤੋਂ ਪੁੱਛਦਾ ਉਹ ਜਵਾਬ ਤਾਂ ਦੇਵੇ ਵੀ ਗੋਰੇ ਨੂੰ ਫੜਿਆ ਕਿਉਂ? ਜਵਾਬ ਦਿਓ, ਦੱਸ ਉਹਦੇ ਇਲਜ਼ਾਮ ਕੀ ਸੀ? ਉਹਨੇ ਕਤਲ ਕੀਤੀ ਸੀ? ਉਹਨੇ ਡਕੈਤੀ ਕੀਤੀ ਸੀ? ਉਹਨਾਂ ਨੇ ਕੋਈ ਚੋਰੀ ਕੀਤੀ ਸੀ? ਉਹਨਾਂ ਨੇ ਕੋਈ ਅਪਮਾਨ ਕੀਤਾ ਸੀ? ਉਹਨਾਂ ਨੇ ਕਿਸੇ ਨਾਲ ਛੇੜਖਾਨੀ ਕੀਤੀ? ਕੀ ਕੀਤਾ? ਕਿਉਂ ਫੜਿਆ? ਉਹ ਜਦੋਂ ਉਹ ਜ਼ਬਰ ਦੇ ਖਿਲਾਫ ਬੋਲਿਆ ਨਾ, ਉਹਦੀ ਗੱਲ ਐਸਐਚਓ ਨੇ ਸੁਣੀ, ਡੀਐਸਪੀ ਨੇ ਨਹੀਂ ਸੁਣੀ, ਇੱਥੋਂ ਦੇ ਪ੍ਰਸ਼ਾਸਨ ਨੇ ਨਹੀਂ ਸੁਣੀ। ਤੇ ਸਾਨੂੰ ਇੰਡੀਅਨ ਕੰਸਟੀਟਿਊਸ਼ਨ ਰਾਈਟ ਦਿੰਦਾ, ਆਰਟੀਕਲ 14 19 ਕੀ ਕਹਿੰਦੀ ਹੈ ਕਿ ਤੁਸੀਂ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ, ਸੜਕ ਜਾਮ ਕਰ ਸਕਦੇ ਹੋ, ਉਹਦੇ ਤੇ ਚੜ੍ਹ ਸਕਦੇ ਹੋ, ਬਸ਼ਰਤ ਇਹ ਕਿ ਤੁਹਾਡੇ ਕੋਲ ਗਨ ਹੋ ਕੇ ਰੋੜਾ ਨਹੀਂ ਮਾਰਨਾ ਚਾਹੀਦਾ। ਕਾਨੂੰਨ ਨਾ ਉਹਦੇ ਕੋਲ ਰੋੜਾ ਸੀ, ਨਾ ਉਹਨੂੰ ਫੜ ਲੈਂਦਾ ਵੀ ਆ ਬੈਠ ਗੱਲ ਕਰ। ਫਿਰ ਮੂੰਹ ਬੰਨ ਲਿਆ, ਕਿਸੇ ਨਾ ਅਣਦੱਸੀ ਕਮਰੇ 'ਚ ਲੈ ਗਏ, ਕਮਰੇ 'ਚ ਲੈ ਕੇ ਪੁੱਠਾ ਲਟਕਾਤਾ, ਲੱਤਾਂ ਪਾੜਤੀਆਂ, ਚੱਡੇ ਪਾੜਤੇ, ਤੇ ਫਿਰ ਭਾਈ ਉਹਨੂੰ ਗੰਦਾ ਪਾਣੀ ਪਿਆਉਂਦੇ ਰਹੇ, ਲੈਟਰਨ ਵਾਲਾ ਜੋ ਦੱਸਿਆ ਉਹ। ਫਿਰ ਜਦੋਂ ਉਹਨੂੰ ਜੇਲ੍ਹ ਭੇਜਿਆ, ਕੋਈ ਡਾਕਟਰੀ ਨਹੀਂ ਕਰਾਈ, ਕੋਈ ਮੈਡੀਕਲ ਨਹੀਂ ਕਰਾਇਆ, ਫਿਰ ਕੋਈ ਸਹੂਲਤ ਨਹੀਂ ਦਿੱਤੀ।
ਇਹ ਲੱਗਦਾ ਕਿਤੇ ਨਾ ਕਿਤੇ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ ਕਿ 106 ਸਾਲਾਂ ਦੇ ਵਿੱਚ ਵਾਰੀ ਜਿਹੜੀ ਅਮੈਂਡਮੈਂਟ ਕੀਤੀ ਗਈ ਹੈ ਸੰਵਿਧਾਨ ਦੇ ਵਿੱਚ, ਜਿਹੜਾ 751 ਦੀ ਹੁੰਦੀ ਹੈ ਜ਼ਮਾਨਤ, ਕਹਿੰਦੇ ਉਹ ਤਾਂ ਐਸਡੀਐਮ ਜ਼ਮਾਨਤ ਉਦੋਂ ਹੀ ਲੈ ਲੈਂਦਾ ਫੌਰੀ, ਤੇ ਉਹ ਤਾਂ ਜੇਲ੍ਹ ਭੇਜਦਾ ਹੀ ਨਹੀਂਗਾ।
ਹਾਂ ਜੀ, ਲੈ ਸਕਦਾ, ਪਰ ਇਹ ਸਿਆਸੀ ਗੱਲ ਹੈ। ਐਸਡੀਐਮ ਕਿਹਦੇ ਥੱਲੇ ਚੱਲਦਾ?
ਸਰਕਾਰ ਦੇ। ਫਿਰ ਐਸਡੀਐਮ ਕਹਿੰਦਾ ਮੇਰੀ ਬਦਲੀ ਨਾ ਹੋ ਜੇ ਕਿਤੇ। ਹਾਂ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗਏ ਸੀ ਅੰਦਰ, ਤੇ ਸਾਡੀ ਜ਼ਮਾਨਤ ਤਾਂ ਹਾਈ ਕੋਰਟ 'ਚ ਹੋਈ ਹੈ। ਵਾਹ ਵਾਹ, ਇਹਨਾਂ ਦੀ ਤਾਂ ਇੱਥੋਂ ਹੋ ਗਈ, ਸਾਡੀ 751 ਦੀ ਜ਼ਮਾਨਤ। ਉਦੋਂ ਪਤਾ ਕੀ ਕਹਿੰਦਾ ਸੀ ਇਹ? ਪੁੱਛ ਕੇ ਜੀ, ਸੁਖਬੀਰ ਬਾਦਲ ਤੋਂ ਪੁੱਛਦੇ ਆ, ਜੈਲਦਾਰ ਤੋਂ ਪੁੱਛਦੇ ਆ ਜੀ, ਇਹਨਾਂ ਮਨਤਾਰਕਿਆਂ ਤੋਂ ਪੁੱਛਦੇ ਆ, ਜ਼ਮਾਨਤ ਕਰਨੀ ਕਿ ਨਹੀਂ ਕਰਨੀ? ਤੇ ਫਿਰ ਹਾਈ ਕੋਰਟ 'ਚ ਜ਼ਮਾਨਤ ਸਾਡੀ ਹੋਈ।
751।
751 ਦੀ ਅਸੀਂ ਕਰਾਈ ਹੈ ਗੁਰੂ ਗ੍ਰੰਥ ਸਾਹਿਬ ਦੀ। ਵੇਖੋ, ਇੱਕ ਪਾਸੇ ਗੁਰੂ ਆ, ਇੱਕ ਪਾਸੇ ਬੰਦੇ ਆ। ਅਸੀਂ ਗੁਰੂ ਲਈ ਲੜ ਰਹੇ ਹਾਂ, ਗੁਰੂ ਵਾਲਿਆਂ ਦੀ ਜ਼ਮਾਨਤ ਹਾਈ ਕੋਰਟ 'ਚ ਹੋਈ ਹੈ। ਹੁਣ ਤੁਸੀਂ ਵੇਖੋ, ਇੱਕ ਪਾਸੇ ਗੋਰੇ ਤੇ ਜ਼ਬਰ ਕਰਨ ਵਾਲੇ ਆ, ਇੱਕ ਪਾਸੇ ਜ਼ਬਰ ਲਈ ਲੜਨ ਵਾਲੇ ਆ। ਇਸ ਕਰਕੇ ਹੁਣ ਤੁਸੀਂ ਦੱਸੋ, ਕਾਨੂੰਨ ਹੈ, ਇੱਕ ਰਾਮਦੇਵ ਹੈ, ਰਾਮਦੇਵ ਇੱਕ ਹੱਡੀਆਂ ਪੀਹ ਕੇ ਦਿੰਦਾ। ਕੀ ਦਿੰਦਾ ਹੈ? ਇੱਥੇ ਜੂਸ ਇੱਥੋਂ ਬਣਾਈ ਜਾਂਦਾ ਕਿ ਮੇਰਾ ਜੂਸ ਹੈ, ਆਹ ਅਬੋਹਰ ਦੀ ਫੈਕਟਰੀ 'ਚ ਬਣਾਈ ਜਾਂਦਾ ਸਾਰਾ ਕੁਛ ਹੈ। ਉਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ, ਗੁੰਮਰਾਹ ਕਰਕੇ ਉਹ ਇੱਕ ਧਰਨਾ ਲਾਉਂਦਾ, ਧਰਨਾ ਦਿੱਲੀ ਚ ਲਾਉਂਦਾ ਤੇ Police ਵਿਛਾੜ ਕਰ ਦਿੰਦੀ ਹੈ। ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਜਾਂਦਾ, ਭੱਜ ਕੇ ਜਾਂਦਾ ਰਹਿੰਦਾ, ਰਕਾਬਗੰਜ ਗੁਰਦੁਆਰੇ ਰੁਕ ਜਾਂਦਾ। ਤੇ ਫਿਰ ਹਾਈ ਕੋਰਟ ਦਿੱਲੀ ਕਹਿੰਦੀ ਸੂਓ ਮੋਟੋ ਐਕਸ਼ਨ, ਐਕਸ਼ਨ ਲੈ ਕੇ ਕਹਿੰਦੇ ਫਲਾਣਾ ਡੀਜੀਪੀ ਕਹਿੰਦਾ ਸੌਰੀ ਕਰ, ਤੂੰ ਕਾਨੂੰਨ ਦੀ ਉਲੰਘਣਾ ਕਰ ਦਿੱਤੀ ਹੈ, ਇਹਦੇ ਮੁਤਾਬਕ ਆ। ਹੁਣ ਤੁਸੀਂ ਦੱਸੋ, ਗੋਰਾ ਜੀ ਤੇ ਤਸ਼ੱਦਦ ਹੋਇਆ ਹੈ ਤੇ ਫਿਰ high court suo motu action ਲੈ ਕੇ ਕਿਉਂ ਨਹੀਂ ਕਰਦੀ? Minority commission suo motu action ਕਿਉਂ ਨਹੀਂ ਲੈਂਦਾ? ਐਸਸੀ ਐਸਟੀ ਕਮਿਸ਼ਨ ਕਿਉਂ ਨਹੀਂ ਲੈਂਦਾ? ਜਿਹੜਾ ਮਿਨੋਰਟੀ ਕਮਿਸ਼ਨ ਹੈ ਇੰਡੀਆ ਦਾ, ਉਹ ਕਿਉਂ ਨਹੀਂ ਐਕਸ਼ਨ? ਚੁੱਪ ਹੋ ਗਏ ਨਾ। ਇਹਦਾ ਮਤਲਬ ਇਹਨਾਂ ਦੇ ਕਰਿੰਦੇ ਆ। ਇਹ ਕਰਿੰਦੇ ਲੈ ਕੇ ਇਹ ਜੇ ਮਿਨੋਰਟੀ ਕਮਿਸ਼ਨ ਐਕਸ਼ਨ ਵੀ ਲੈਂਦਾ ਨਾ, ਭੰਬਲ ਭੂਸਾ ਪਾ ਕੇ ਉਹਦੀ ਇਨਕੁਆਰੀ ਐਸਐਚਓ ਕੋਲੇ ਭੇਜ, ਜਿਹੜਾ ਜ਼ਬਰ ਉਹਦੇ ਕੋਲੇ ਭੇਜ ਦਿੰਦੇ ਆ। ਹੁਣ ਇਨਕੁਆਰੀ ਤਾਂ ਜਦੋਂ ਕੋਈ ਸਿਵਲ ਪ੍ਰਸ਼ਾਸਨ ਜਾਂ ਜੱਜ ਕਰੇ, ਇਹ ਉੱਥੋਂ ਜਦੋਂ ਕਰਦੇ ਆ, ਨੋਟਿਸ ਆ ਗਏ, ਆ ਗਏ, ਆ ਗਏ, ਅਤੇ ਉੱਥੇ ਲਤੀਪੁਰੇ 'ਚ ਮਕਾਨ ਢਾਹ ਤੇ ਵਿਚਾਰੇ ਗਰੀਬਾਂ ਦੇ, ਹਜੇ ਤੱਕ ਬੈਠੇ। ਅਸੀਂ ਲੜਾਈ ਲੜ ਰਹੇ ਹਾਂ, ਧਰਨੇ ਤੇ ਬੈਠੇ ਹਾਂ, 2.25 ਸਾਲ ਤੋਂ ਬੈਠੇ ਹਾਂ, ਲਗਾਤਾਰ ਲੜ ਰਹੇ ਹਾਂ। ਹੈਂ, ਉੱਥੇ ਕੀ ਹੈ? ਉੱਥੇ ਵੀ ਆ ਗਏ, ਕਮਿਸ਼ਨ ਆ ਗਿਆ, ਉਹ ਕਮਿਸ਼ਨ ਆ ਗਿਆ, ਕਮਿਸ਼ਨ ਆ ਕੇ ਤੇ ਉਹਨੇ ਇਨਕੁਆਰੀ ਉਸੇ ਜਿਹੜੇ ਐਸਐਚਓ ਨੇ, ਜਿਹੜਿਆਂ ਨੇ ਸਾਰੇ ਢਾਇਆ, ਉਹਨਾਂ ਨੂੰ ਇਨਕੁਆਰੀ ਦਿੱਤੀ, ਉਹਨਾਂ ਨੇ ਕੀ ਪਾਉਣਾ? ਉਹਨਾਂ ਦੇ ਮੁਤਾਬਕ ਚੱਲਦੇ। ਇਸ ਕਰਕੇ ਇਸ ਮੂਵਮੈਂਟ ਨੂੰ ਅੱਗੇ ਤੋਰਨ ਲਈ ਵੀ ਗੋਰਾ ਸਿੰਘ ਤਰ੍ਹਾਂ ਹੋਰ ਕੋਈ ਗੋਰਾ ਨਵਾਂ ਨਾ ਇਹ ਬਣਾ ਦੇਣ। ਤੇ ਅਸੀਂ 28 ਤਰੀਕ ਨੂੰ ਐਸਡੀਐਮ ਦੇ ਦਫ਼ਤਰ ਅੱਗੇ ਧਰਨਾ ਦੇਣਾ ਤੇ ਇਹਨਾਂ ਤਿੰਨਾਂ ਦੀ ਜੁਡੀਸ਼ੀਅਲੀ ਇਨਕੁਆਰੀ ਹੋਣੀ ਚਾਹੀਦੀ ਹੈ ਤੇ ਤਿੰਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਕਿਡਨੈਪ ਦਾ, ਤੇ ਇਹਨਾਂ ਨੂੰ ਤੁਰੰਤ ਜਿਹੜਾ ਸਸਪੈਂਡ ਕਰਕੇ ਤੇ ਅਗਲੀ ਕਾਰਵਾਈ ਹੈ, ਕਿਉਂਕਿ ਆਪਦਾ ਸੀਟ ਦੇ ਅਹੁਦੇ ਤੇ ਦੁਰਵਰਤੋਂ ਕਰਕੇ ਹੋਰ ਕਿਸੇ ਤੇ ਫਸਾ ਕੇ ਉਹਦੇ ਤੇ ਇਹੋ ਜਿਹੀਆਂ ਕੋਈ ਐਕਸ਼ਨ ਨਾ ਕਰਨ।
ਪੰਜਾਬ ਦੇ ਵਿੱਚ ਇੱਕ ਚੱਲ ਰਿਹਾ ਕਿ ਐਸਸੀ ਵਰਸਸ ਜਨਰਲ, ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਹਰ ਇੱਕ ਪਿੰਡ ਦੇ ਵਿੱਚ ਇਹੀ ਹਾਲ ਹੈ। ਇਹ ਕੋਈ ਏਜੰਸੀ ਕਰਾ ਰਹੀ ਹੈ ਕਿ ਮਤਲਬ ਲੋਕ ਹੀ ਇੰਨੇ ਹੰਕਾਰੀ ਹੋਏ?
ਨਹੀਂ ਨਹੀਂ, ਇੰਡੀਅਨ ਸਟੇਟ ਦੀ ਪਾਲਿਸੀ ਹੈ। ਜਿਹੜਾ ਐਸਸੀ ਕੋਈ ਹੈ ਹੀ ਨਹੀਂ। ਇਹ ਤਾਂ ਕਹਿੰਦੇ ਗੁਰੂ ਕੇ ਬੇਟੇ ਹੈ। ਤੁਸੀਂ ਕਿਤੇ ਸੋਚੋ, ਸਾਰੀਆਂ ਪਾਰਟੀਆਂ ਨੇ ਬਣਾਤਾ ਇਹ ਜੀ ਐਸਸੀ ਵਿੰਗ। ਹੁਣ ਦੱਸੋ, ਰੱਬ ਦੇ ਘਰੇ ਕੋਈ ਐਸਸੀ ਹੈਗਾ? ਹੈ ਹੀ ਨਹੀਂ। ਬੀਸੀ ਵਿੰਗ, ਅਸੀਂ ਮੁੱਛਾਂ ਨੂੰ ਉਤਾ ਦਿੰਦੇ ਆ ਜੀ, ਐਸਸੀ ਬਣ ਗਿਆ, ਐਸਸੀ ਵਿੰਗ ਦੇ ਪ੍ਰਧਾਨ। ਐਸਸੀ ਤਾਂ ਹੈ ਹੀ ਨਹੀਂ। ਉਹ ਜਿਹੜੀ ਸਰਕਾਰ ਤੁਹਾਨੂੰ ਹੁਣ ਐਸਸੀ ਬਣਾ ਕੇ ਰੱਖੀ ਬੈਠੀ ਹੈ, ਤੁਹਾਨੂੰ ਇਨਸਾਫ ਕੀ ਦੇ ਦੂ? ਆਪਾਂ ਕਦੇ ਸੋਚ ਨਹੀਂ। ਕਈਆਂ ਨੇ ਬਣਾਤਾ ਹਰੀਜਨ, ਹਰੀਜਨ ਤਾਂ ਗੁਰੂ ਨੇ ਰੱਖੇ ਨਹੀਂ। ਹਰੀਜਨ ਇਹਨਾਂ ਨੇ ਬਣਾਇਆ ਕਿ ਰੇਟੇ ਗੁਰੂ ਕੇ ਬੇਟਿਆਂ ਨੂੰ ਤਬਦੀਲ ਕਰਕੇ ਹਰੀਜਨ ਚ ਆਰਐਸਐਸ ਦੀ ਪਾਲਿਸੀ ਬਣੀ ਕਰਦੀ। ਇਹ ਜਿਹੜਾ ਗੁਰੂ ਡੰਮ ਬਣੀ ਤੇ ਜਿਹੜਾ ਜਾਤ ਪਾਤ 'ਚ ਪਾਇਆ, ਇਹ ਇੰਡੀਅਨ ਸਟੇਟ ਦੀ ਇੱਕ ਪਾਲਿਸੀ ਹੈ। ਤੁਸੀਂ ਮੈਨੂੰ ਦੱਸੋ, ਆਪਾਂ ਸਾਰੇ ਬੈਠੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਪਾਤਸ਼ਾਹ ਆਏ ਨੇ 1469 'ਚ, 1469 ਤੋਂ ਲੈ ਕੇ 10 ਪਾਤਸ਼ਾਹੀਆਂ ਆਈਆਂ। 10 ਪਾਤਸ਼ਾਹੀਆਂ ਨੇ 230 ਸਾਲ ਦੇ ਬਾਅਦ ਵਿਸਾਖੀ ਵਾਲੇ ਦਿਨ 1699 ਤੁਹਾਨੂੰ ਤੇ ਮੈਨੂੰ ਸਾਰਿਆਂ ਨੂੰ ਖਾਲਸਾ ਬਣਾਤਾ, ਇੱਕੋ ਬਾਟੇ 'ਚ ਅੰਮ੍ਰਿਤ ਛਕਾ ਕੇ ਬਣਾਤਾ। ਫਿਰ ਉਦੋਂ ਬਾਅਦ ਜਦੋਂ ਸਾਨੂੰ ਅੰਮ੍ਰਿਤ ਛਕਾਤਾ ਤੇ ਗੁਰੂ ਸਾਹਿਬ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਹਿੱਕ ਨਾਲ ਲਾ ਲਿਆ। ਹੁਣ ਜਦੋਂ ਗੁਰੂ ਸਾਹਿਬ ਨੇ ਸਾਨੂੰ ਇਹ ਦੇਤਾ ਸਾਰਾ ਕੁਛ, ਹੁਣ ਇਹ ਜਾਤ ਪਾਤ ਫਿਰ ਕਿਉਂ ਆ ਬਈ, ਕਿਉਂ ਆ? ਕੁਝ ਕਹਿੰਦਾ ਹੈ ਮੈਂ ਤਾਂ ਮਾਝੇ ਦਾ ਸਿੱਖ ਹੈ। ਇਹ ਤੁਸੀਂ ਇਹ ਨਹੀਂ ਕਹਿੰਦੇ ਜਰਨਲ 'ਚ ਪੰਗਾ ਪਾਇਆ ਹੈ, ਇਹ ਜਿਹੜੇ ਜਰਨਲ ਵਾਲਿਆਂ 'ਚ ਵੀ ਇਹਨੇ ਅੱਗੇ ਪੰਗਾ ਪਵਾਤਾ ਹੈ। ਇਹ ਮਾਝੇ ਦਾ ਸਿੱਖ, ਇਹ ਮਾਲਵੇ ਦਾ ਸਿੱਖ, ਇਹ ਨਾਈ ਸਿੱਖ, ਇਹ ਝਿਉਰ ਸਿੱਖ, ਇਹ ਛੀਂਬਾ ਸਿੱਖ, ਇਹ ਅਮਰੀਕਾ ਦਾ ਸਿੱਖ, ਇਹ ਕੈਨੇਡਾ ਦਾ ਸਿੱਖ, ਇਹ ਨਾਮਧਾਰੀ ਸਿੱਖ, ਇਹ ਭਾਈ ਪੀਪਾ ਜੀ ਦਾ ਸਿੱਖ, ਇਹ ਭਾਈ ਆਪਣੇ ਫਰੀਦ ਜੀ ਦਾ ਸਿੱਖ। ਤੇ ਸਿੱਖ ਤਾਂ ਗੁਰੂ ਗ੍ਰੰਥ ਸਾਹਿਬ 'ਚ ਵੇਖਿਆ, ਸਿੱਖ ਤਾਂ ਗੁਰੂ ਦਾ। ਅਸੀਂ ਮੰਨਿਆ ਕਿਉਂ ਨਹੀਂ? ਗੁਰੂ ਸਾਹਿਬ ਨੇ ਕਿਹਾ ਮਜ਼੍ਹਬੀ ਸਿੱਖ, ਦੋ ਸ਼ਬਦਾਂ ਨੂੰ ਜੁੜ ਕੇ ਉਹਨੇ ਮਜ਼੍ਹਬ ਪਲੱਸ ਸਿੱਖ। ਅਸੀਂ ਮਜ਼੍ਹਬੀ ਸਿੱਖ ਨੂੰ ਨਫ਼ਰਤ ਕਰਤੀ, ਕੀ ਨਹੀਂ ਕੀਤੀ? ਇੱਕ ਪਾਲਿਸੀ ਦੇ ਤਹਿਤ ਕੀ ਕੀਤਾ? ਮਜ਼੍ਹਬ ਦਾ ਪੱਕਾ ਸਿੱਖ ਗੁਰੂ ਸਾਹਿਬ ਨੇ ਬਣਾਇਆ। ਤੇ ਗੁਰੂ ਸਾਹਿਬ ਨੇ ਜਦੋਂ ਕਿਹਾ, ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਅਸੀਂ ਕਿਉਂ ਆਪਣੇ ਆਪ ਨੂੰ ਦਲਿਤ ਮੰਨਦੇ ਹਾਂ? ਤੁਸੀਂ ਕਹਿੰਦੇ ਨਹੀਂ ਦਲਿਤ ਸੀ। ਆਪਾਂ ਜਦੋਂ ਪਹਿਲਾਂ ਆਪਣੇ ਆਪ ਨੂੰ ਮੰਨ ਲਿਆ, ਤੁਸੀਂ ਮੰਨਦੇ ਵੀ ਕਿਉਂ ਆ? ਤੁਸੀਂ ਦੱਸੋ, ਜੇ ਆਪਾਂ ਨੂੰ ਕੋਈ ਆਪਾਂ ਨੂੰ ਕੁੱਟੀ ਜਾਵੇ, ਕੁੱਟੀ ਜਾਵੇ, ਮੰਨ ਜਾਂਗੇ? ਹੁਣ ਤੁਸੀਂ ਦੱਸੋ, ਗੋਰੇ ਨੂੰ ਕੁੱਟਿਆ, ਆਪਾਂ ਮੰਨ ਗਏ? ਗੋਡੇ ਤੇ ਜ਼ਬਰ ਕੀਤਾ, ਆਪਾਂ ਮੰਨ ਗਏ? ਤੇ ਫਿਰ ਅਸੀਂ ਜਿਹੜਾ ਤੁਹਾਨੂੰ ਦਲਿਤ ਕਹਿੰਦਾ, ਉਹਨੂੰ ਕਿਉਂ ਨਹੀਂ ਕਹਿੰਦੇ ਤੁਸੀਂ ਖਬਰਦਾਰ ਮੈਂ ਨਹੀਂ ਦਲਿਤ? ਉਹਨੂੰ ਕਹੋ, ਕਹਿਣਾ ਸ਼ੁਰੂ ਕਰੋ। ਜਦੋਂ ਤਾਂ ਬੇਟੇ ਐ, ਅਸੀਂ ਮੰਨ ਲਿਆ ਜੀ ਦਲਿਤ, ਜੀ ਅਸੀਂ ਦਲਿਤ, ਅਸੀਂ ਤਾਂ ਪਾਸੇ ਆਪ ਨਿਕਲੀ ਜਾਂਦੇ, ਕਿਉਂ ਨਿਕਲੀਏ? ਅਸੀਂ ਜਦੋਂ ਗੁਰੂ ਦੇ ਸਿੱਖ ਹੀ ਐ ਤੇ ਸਾਨੂੰ ਦਲਿਤ ਕੌਣ ਕਵੇ ਬਈ? ਹੈ ਇਸ ਕਰਕੇ ਚੱਲੋ ਦਰਬਾਰ ਸਾਹਿਬ, ਦਰਬਾਰ ਸਾਹਿਬ ਚੱਲੋ, ਸਰੋਵਰ 'ਚ ਜਾਓ ਸਾਰੇ। ਬੰਦਾ ਮੋਨਾ ਹੈ, ਨਹੀਂ ਉਹਨੂੰ ਸਿੱਖੀ 'ਚ ਆਇਆ ਗਿਆਨ, ਨਹੀਂ ਆਇਆ, ਨਹੀਂ ਦਿੱਤਾ ਗਿਆਨ, ਆ ਗਿਆ। ਕਿਸੇ ਨੇ ਕਿਹਾ ਕਿ ਤੂੰ ਮੋਨਾ, ਤੈਨੂੰ ਨਹਾਉਣ ਨਹੀਂ ਦੇਣਾ, ਇਸ਼ਨਾਨ ਨਹੀਂ ਕਰਨਾ, ਕਰਦਾ ਵੀ ਕੱਪੜਾ ਲੈ ਲਾ, ਕਰ ਲਾ। ਫਿਰ ਕੱਪੜੇ ਪਾਟੇ ਆਇਆ, ਬਣਾ ਨਹਾਤਾ ਆਇਆ, ਵਿੱਚ ਵੜ ਜਾਂਦਾ, ਕਿਸੇ ਨੇ ਰੋਕਿਆ?
ਫਿਰ ਉਹਦੇ 'ਚ ਮਾੜਾ ਮੋਟਾ ਭਾਵੇਂ ਹੱਥ ਲਿਬੜੇ ਹੋਣ। ਕਈ ਬੰਦੇ ਸ਼ਰਾਬ ਪੀਂਦੇ ਆ, ਮਾੜੀ ਗੱਲ ਹੈ, ਸ਼ਰਾਬ ਪੀਂਦੇ ਤੇ ਮੂੰਹ 'ਚ ਹਜੇ ਵੀ ਸੁੰਘਦੇ। ਕਿਸੇ ਨੇ ਕਿਹਾ ਮੂੰਹ ਸੁੰਘਦਾ ਮੈਂ ਤੇਰਾ, ਤੂੰ ਨਹੀਂ ਨਹਾ ਸਕਦਾ ਸਰੋਵਰ 'ਚ? ਕੋਈ ਬੀੜਾ ਲਾਉਂਦੇ, ਬੀੜੀਆਂ ਲਾਉਂਦੇ ਲਾਉਂਦੇ ਖਾ ਪੀਂਦੇ ਕਿ ਨਹੀਂ? ਮਾੜੀ ਗੱਲ, ਅਸੀਂ ਨਹੀਂ ਸਮਝਾਇਆ ਵੀ ਇਹ ਮਾੜੀਆਂ ਚੀਜ਼ਾਂ। ਫਿਰ ਉਹ ਜਾਂਦੇ ਆ ਤੇ ਉਹ ਬਾਹਰ ਰੱਖੇ ਹੁੰਦੇ ਆ ਤੇ ਫਿਰ ਚੱਕ ਲੈਂਦੇ ਆ ਤੇ ਫਿਰ ਇਹ ਇਸ਼ਨਾਨ ਕਰਦੇ। ਕਿਸੇ ਨੇ ਰੋਕਿਆ? ਕਿਸੇ ਨੇ ਕਿਹਾ ਵੀ ਤੂੰ ਕਿਉਂ ਜਾਣਾ? ਤੂੰ ਮੋਨਾ ਬੀਬੀ ਨੂੰ ਕਿਹਾ ਵੀ ਤੂੰ ਮੇਰੇ ਬਰਾਬਰ ਨਹੀਂ ਨਹਾ ਸਕਦੀ? ਤੇ ਜਦੋਂ ਸਾਰੇ ਚਾਰ ਦਰਵਾਜ਼ੇ ਕਰ ਦਿੱਤੇ, ਗੁਰੂ ਨੇ ਨਹੀਂ ਰੋਕਿਆ। ਜਦੋਂ ਕੋਈ ਤੁਹਾਡੇ ਤੇ ਫੁੱਟ ਪਾਵੇ, ਚਲੋ ਫਿਰ ਇਹ ਜਿਹੜੀ ਸੋਚ ਹੈ, ਇਹ ਸੋਚ ਚਲੋ ਅਨੰਦਪੁਰ ਸਾਹਿਬ ਹੈਗੀ ਆ? ਨਹੀਂ ਹੈਗੀ। ਇਹ ਸੋਚ ਪਟਨਾ ਸਾਹਿਬ ਹੈਗੀ ਹੈ? ਨਹੀਂ ਹੈਗੀ। ਇਹ ਸੋਚ ਹਜ਼ੂਰ ਸਾਹਿਬ ਹੈਗੀ ਹੈ? ਨਹੀਂ ਹੈਗੀ। ਇਹ ਸੋਚ ਤਖਤ ਦਮਦਮਾ ਸਾਹਿਬ ਹੈਗੀ ਹੈ? ਇਹ ਸੋਚ ਜਦੋਂ ਇੱਥੇ ਹੈ ਹੀ ਨਹੀਂ। ਹੁਣ ਫਰਜ਼ ਕਰੋ ਮੇਰਾ ਸਰੀਰ ਹੈ, ਇੱਕ ਘਰ 'ਚ ਵੀ ਫੁੱਟ ਪੈ ਜਾਂਦੀ ਹੈ। ਮੇਰਾ ਸਰੀਰ ਆ, ਮੇਰੇ ਸਰੀਰ 'ਚ ਜ਼ਖਮ ਹੋ ਗਿਆ, ਕਿਸੇ ਨੂੰ ਕੈਂਸਰ ਹੋ ਗਿਆ, ਕੁਛ ਅਲਾਮਤਾਂ। ਇਹਨਾਂ ਨੇ ਇੰਡੀਅਨ ਸਟੇਟ ਨੇ ਅਲਾਮਤਾਂ ਪੈਦਾ ਕੀਤੀਆਂ। ਇਹ ਇੰਡੀਅਨ ਸਟੇਟ ਦੀ ਪਾਲਿਸੀ ਦੇ ਕਰਕੇ ਜਾਤ ਪਾਤ 'ਚ ਵਾੜਿਆ। ਇਹ ਤਾਂ ਪਹਿਲਾਂ ਕਾਂਸ਼ੀ ਰਾਮ ਜੀ ਕਹਿੰਦੇ ਸਾਨੂੰ ਕਿੰਨੀਆਂ ਜਾਤਾਂ 'ਚ ਵੰਡਿਆ, ਤੇ ਜਦੋਂ ਉਹਨਾਂ ਨੇ ਕਿਹਾ ਜਾਤਾਂ 'ਚ ਵੰਡਿਆ, ਅਸੀਂ ਨਾ ਵੰਡੇ ਜਾਈਏ। ਤੁਸੀਂ ਕਾਂਸ਼ੀ ਰਾਮ ਜੀ ਦੀ ਗੱਲ ਮੰਨ ਲਓ, ਉਹ ਕੀ ਕਹਿੰਦਾ ਸੀ? ਉਹ ਪੈਨ ਦੀ ਧਾਰਨ ਦਿੰਦੇ ਸੀ ਕਿ ਨਹੀਂ? ਤੇ ਫਿਰ ਭਾਈ ਸਮਝੋ, ਫਿਰ ਸਮਝੋ ਅਸੀਂ ਤਾਂ ਹੈ ਹੀ ਇਕੱਠੇ, ਇੱਕ ਥਾਂ ਤੋਂ ਆਏ ਆ, ਇੱਕ ਥਾਂ ਤੋਂ ਗੰਨੇ ਆ।
ਉਹਨਾਂ ਦੀ ਬੁੱਕ ਵੀ ਸੀਗੀ ਚਮਚਾ ਯੁੱਗ।
ਭਾਈ ਹਾਂਜੀ, ਮੈਂ ਸਾਰਾ ਕੁਝ ਪੜ੍ਹਿਆ, ਮੈਂ ਫੋਲੋ ਕੀਤਾ, ਅਸੀਂ ਰਹੇ ਉਹਨਾਂ ਦੇ ਨਾਲ ਤੇ ਅਸੀਂ ਮੀਟਿੰਗਾਂ ਮੂਟਿੰਗਾਂ ਅਟੈਂਡ ਕਰਦੇ ਆ। ਉਹਨਾਂ ਨੇ ਬੜੀ ਜਗਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਦੱਸੋ, ਇਹਨਾਂ ਨੇ ਦਰਬਾਰ ਸਾਹਿਬ ਢਾਇਆ, ਢਾਇਆ ਕਿ ਢਾਇਆ? ਜਿਹੜੇ ਤੁਹਾਡਾ ਦਰਬਾਰ ਸਾਹਿਬ ਢਾਹ ਸਕਦੇ ਆ, ਗਲਾਂ 'ਚ ਟਾਇਰ ਪਾ ਸਕਦੇ, ਧੀਆਂ ਭੈਣਾਂ ਦੀ ਬੇਪਤੀਆਂ ਕਰ ਸਕਦੇ ਆ, ਗੁਰੂ ਗ੍ਰੰਥ ਦੀ ਬੇਅਦਬੀਕਰਨ ਕਰਾਉਣ ਵਾਲਿਆਂ ਨੂੰ ਬਚਾ ਸਕਦੇ ਆ, ਉਹਨਾਂ ਨੂੰ ਪਰੋਲਾਂ ਦੇ ਸਕਦੇ ਆ, ਤੇ ਫੇਰ ਭਾਈ ਜੀ ਐਡਾ ਵੱਡਾ ਕਰ ਸਕਦੇ ਆ, ਇਹ ਫੁੱਟ ਪਾਉਣੀ ਤਾਂ ਇਹਨਾਂ ਲਈ ਕੋਈ ਗੱਲ ਹੈ ਇੱਕ ਇੰਨਾ ਚਰਚਾ ਇੱਥੇ ਫੁੱਟ ਪਾਤੀ ਸੀ, ਇੱਥੇ ਮੁਸਲਮਾਨਾਂ ਦੀ ਮਸੀਤ ਸੀ ਤੇ ਇੱਥੋਂ ਕਹਿੰਦੇ ਫੰਡ ਆਉਂਦਾ, ਅਸੀਂ ਆ ਕੇ ਇਕੱਠੇ ਆ ਕੇ ਮੁਸਲਮਾਨਾਂ ਨੂੰ ਡਰਾ ਲਿਆ ਸੀ ਇੱਥੋਂ।
ਜੀ।
ਅਸੀਂ ਕਿਹਾ ਦੱਸੋ ਕਿਹੜੇ ਆ? ਨਾ ਕੋਈ ਫੰਡ ਦੀ ਗੱਲ ਨਾ ਬਾਤ। ਤੁਸੀਂ ਦੱਸੋ ਫਿਰ, ਤੁਹਾਡੇ ਨੂੰ ਤਾਂ ਮੁਸਲਮਾਨ ਹੀ ਸਿਆਣਾ। ਮੁਸਲਮਾਨ 'ਚ ਵੀ ਉਨੀਆਂ ਜਾਤਾਂ। ਮੁਸਲਮਾਨ ਨੇ ਕਦੇ ਕਿਹਾ ਮਾਝੇ ਦਾ ਮੁਸਲਮਾਨ SC ਤੇ BC? ਕਿਹਾ ਨਹੀਂ ਨਾ। ਦੱਸੋ ਕਿਹਾ ਤਾਂ ਉਨੇ ਹੀ ਹੈ। ਹਿੰਦੂ ਵੀਰਾਂ 'ਚ ਵੀ ਉਨੀਆਂ ਜਾਤਾਂ। ਮੈਨੂੰ ਦੱਸੋ ਕਦੇ ਹਿੰਦੂ ਨੇ ਕਿਹਾ SC BC? ਆ ਕਿੰਨੇ ਹੁਣ MP ਬਣੇ SC BC 'ਚ, ਕੌਣ ਹੈ? ਕਦੇ ਕਿਹਾ? ਹੁਣ ਮੋਦੀ BC ਹੈ ਨਾ, ਤੇ ਫਿਰ ਉਹਨੇ ਕਦੇ ਕਿਹਾ ਹੈ? RSS ਨੂੰ ਮੰਨੀ ਜਾਂਦਾ, ਉਹ ਤਾਂ ਤੁਹਾਡੇ ਨਾਲ ਤੋਂ ਹੀ ਸਿਆਣੇ। ਕਿ ਈਸਾਈ ਦੇ ਵਿੱਚ ਉਨੀਆਂ ਜਾਤਾਂ, ਕਦੇ ਈਸਾਈ ਨੇ ਕਿਹਾ ਇਹ ਮਾਝੇ ਦਾ ਈਸਾਈ, ਅਮਰੀਕਾ ਦਾ, ਕੈਨੇਡਾ ਦਾ ਈਸਾਈ, ਪੰਜਾਬ ਦਾ ਈਸਾਈ, ਕਦੇ ਕਿਹਾ? ਤੇ ਅਸੀਂ ਜ਼ਿਆਦਾ ਸਿਆਣੇ ਬੈਠੇ ਹਾਂ। ਤੇ ਫਿਰ ਭਾਈ ਇਹ ਫਰਜ਼ ਗੁਰੂ ਨੇ ਤਾਂ ਸਾਨੂੰ, ਜਦੋਂ ਸਾਰਿਆਂ ਨੂੰ ਗੁਰੂ ਨੇ ਮਾਨਤਾ ਦਿੱਤੀ, ਸਾਰੇ ਗੁਰੂ ਦੀ ਪਹਿਰੇਦਾਰੀ ਸਾਰੇ ਕਰੋ, ਆਪਾਂ ਸਾਰੇ ਕਰੀਏ, ਤੁਸੀਂ ਵੀ ਕਰੋ, ਮੈਂ ਵੀ ਕਰਾਂ, ਸਾਰੇ ਕਰੋ। ਮੈਂ ਤਾਂ ਪਹਿਰੇਦਾਰੀ ਲਗਾਤਾਰ ਜਿੰਨੀ ਚਿਰ ਜਿੰਦ ਕਰੀ ਜਾਂਦਾ। ਸਾਡੇ 'ਚ ਕੋਈ ਜਾਤ ਪਾਤ ਨਾ ਜਾਤ ਪਾਤ ਹੈਗੀ ਹੈ ਤੇ ਨਾ ਜਾਤ ਪਾਤ ਨੂੰ ਮੰਨਣਾ ਚਾਹੀਦਾ। ਜਦੋਂ ਬੰਦਾ ਐਕਸੈਪਟ ਕਰ ਲਵੇ, ਐਕਸੈਪਟ ਨਹੀਂ ਕਰਨਾ।
ਜੀ।